ਹਰ ਹਰ ਮਹਾਦੇਵ ਸੇਵਾ ਦਲ ਵੱਲੋਂ ਪਿਛਲੇ 27 ਸਾਲਾਂ ਤੋਂ ਜਿਹੜੇ ਅਮਰਨਾਥ ਯਾਤਰੀ ਨੇ, ਉਹਨਾਂ ਵਾਸਤੇ ਭੰਡਾਰੇ ਦਾ, ਲੰਗਰ ਦਾ ਇੰਤਜ਼ਾਮ ਕੀਤਾ ਜਾਂਦਾ। ਮੈਂ ਮਹਾਦੇਵ ਅੱਗੇ, ਪ੍ਰਭੂ ਅੱਗੇ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਬੇਨਤੀ ਕਰਦਾ ਕਿ ਇਹਨਾਂ ਤੇ ਸੇਵਾ ਦਲ ਨੂੰ ਇਸ ਤਰ੍ਹਾਂ ਹੀ ਪਰਮਾਤਮਾ ਬਖਸ਼ਿਸ਼ ਕਰਨ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਇਹ ਇਸ ਤਰ੍ਹਾਂ ਹੀ ਸ਼ਰਧਾਲੂਆਂ ਦੀ ਸੇਵਾ ਕਰਦੇ ਰਹਿਣ, ਪ੍ਰਭੂ ਦੀ ਸੇਵਾ ਦੇ ਵਿੱਚ ਲੀਨ ਰਹਿਣ। ਔਰ ਇੱਕ ਗੱਲ ਮੈਂ ਹੋਰ ਵੀ ਕਹਿਣਾ ਚਾਹੁੰਦਾ ਕਿ ਅਮਰਨਾਥ ਯਾਤਰੀਆਂ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਅੱਗੇ ਹੁੰਮ ਹੁਮਾ ਕੇ ਪਹੁੰਚਦੇ ਹੋ, ਐਰਕੀ ਵੀ ਉੱਥੇ ਪ੍ਰਭੂ ਦੇ ਦਰਸ਼ਨ ਕਰਨ ਵਾਸਤੇ ਹੁੰਮ ਹੁਮਾ ਕੇ ਪਹੁੰਚੋ। ਕੋਈ ਗੱਲ ਨਹੀਂ ਹੈਗੀ, ਸੈਂਟਰ ਸਰਕਾਰ, ਮੋਦੀ ਸਰਕਾਰ ਨੇ ਸਾਰੇ ਇੰਤਜ਼ਾਮ ਕੀਤੇ ਹੈ। ਨਾਲੇ ਮੇਨ ਗੱਲ ਹੈਗੀ ਹੈ, ਭੋਲੇ ਬਾਬੇ ਦਾ ਆਸ਼ੀਰਵਾਦ ਹੈ। ਜਿੱਥੇ ਭੋਲੇ ਬਾਬੇ ਦਾ ਆਸ਼ੀਰਵਾਦ ਹੈ, ਉੱਥੇ ਕੋਈ ਡਰ ਖਤਰਾ ਨਹੀਂ ਹੈਗਾ। ਮੈਂ ਸਾਰਿਆਂ ਅੱਗੇ, ਸ਼ਰਧਾਲੂਆਂ ਅੱਗੇ ਬੇਨਤੀ ਕਰਦਾ ਕਿ ਸਾਰੇ ਆਪਾਂ ਜਾ ਕੇ ਭੋਲੇ ਬਾਬਾ ਦੇ ਦਰਸ਼ਨ ਕਰੀਏ। ਹਰ ਹਰ ਮਹਾਦੇਵ। ਬਿਲਕੁਲ ਜੀ, ਤੁਸੀਂ ਇਹ ਗੱਲ ਵੇਖੋ ਕਿ ਸੈਂਟਰ ਗੌਰਮੈਂਟ ਨੇ ਕੋਈ ਚੀਜ਼ ਵੀ ਕੁਤਾਹੀ ਨਹੀਂ ਕਰਨੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਕਿਸ ਤਰ੍ਹਾਂ ਕੁੰਭ ਦੇ ਮੇਲੇ ਦੇ ਵਿੱਚ ਕਿੰਨੀ ਸਿਕਿਉਰਿਟੀ ਰੱਖੀ ਸੀ, ਉਹਦੇ ਤੋਂ ਜ਼ਿਆਦਾ ਹੀ ਸਿਕਿਉਰਿਟੀ ਇੱਥੇ ਹੋਏਗੀ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਇਹ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਹ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਬਹੁਤ ਹੀ ਅੱਛੇ ਤਰੀਕੇ ਨਾਲ ਨਿਭਾਉਣਗੇ। ਤੇ ਮੈਂ ਅੱਗੇ ਵੀ ਗੱਲ ਕੀਤੀ ਆ, ਜਿੱਥੇ ਭੋਲੇ ਬਾਬੇ ਦਾ ਆਸ਼ੀਰਵਾਦ ਹੋਵੇ, ਜਿੱਥੇ ਮਹਾਦੇਵ ਦਾ ਆਸ਼ੀਰਵਾਦ ਹੋਵੇ, ਉੱਥੇ ਕੋਈ ਖਤਰਾ ਨਹੀਂ ਹੈ।
ਪਰ ਡਰ ਦਾ ਕੋਈ ਮਾਹੌਲ ਹੋਏਗਾ?
ਨਹੀਂ, ਕੋਈ ਡਰ ਨਹੀਂ ਹੈਗਾ ਜੀ। ਤੁਸੀਂ ਇਹ ਗੱਲ ਵੇਖੋ ਕਿ ਸ਼੍ਰੀਨਗਰ ਦੇ ਵਿੱਚ ਜੋ ਇਹ ਕੰਮ ਹੋਇਆ, ਉਹਦੇ ਤੋਂ ਬਾਅਦ ਫਿਰ ਜਿਹੜੇ ਆ ਲੋਕ ਉੱਥੇ ਜਾਣ ਲੱਗ ਪਏ ਹੈਗੇ ਨੇ। ਲੋਕਾਂ ਨੂੰ ਡਰ ਨਹੀਂ ਹੈ, ਲੋਕਾਂ ਨੂੰ ਆਪਣੇ ਪ੍ਰਭੂ ਦੇ ਉੱਤੇ, ਭਗਵਾਨ ਰਾਮ ਤੇ, ਮਹਾਦੇਵ ਦੇ ਉੱਤੇ, ਪ੍ਰਭੂ ਦੇ ਉੱਤੇ ਯਕੀਨ ਹੈ। ਲੋਕਾਂ ਨੂੰ ਸੈਂਟਰ ਗੌਰਮੈਂਟ ਤੇ ਯਕੀਨ ਹੈ। ਅਸੀਂ ਸਾਰੇ ਹੀ ਮਹਾਦੇਵ ਦੇ ਭਗਤ ਹਾਂ। ਅਸੀਂ ਸਾਰੇ ਹੀ, ਈਵਨ ਕਿ ਸਾਡੇ ਮੋਦੀ ਜੀ ਵੀ ਮਹਾਦੇਵ ਦੇ ਭਗਤ ਨੇ, ਤੇ ਕੋਈ ਵੀ ਆਪਣੇ ਪ੍ਰਭੂ ਦੇ ਦਰਸ਼ਨ ਦੇ ਵਿੱਚ ਵਿਘਨ ਨਹੀਂ ਪੈਣ ਦਿੰਦਾ। ਤੇ ਇਸ ਕਰਕੇ ਪ੍ਰਭੂ ਦਾ ਜਿੱਥੇ ਆਸ਼ੀਰਵਾਦ ਹੋਵੇ, ਉੱਥੇ ਕੀ ਡਰ ਹੈਗਾ? ਇਸ ਕਰਕੇ ਮੇਰੇ ਸਾਰੇ ਹੀ ਸ਼ਰਧਾਲੂਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨਿਰਧੜਕ ਹੋ ਕੇ, ਨਿਡਰ ਹੋ ਕੇ ਪ੍ਰਭੂ ਦੇ ਦਰਸ਼ਨ ਕਰਕੇ ਆਓ।
ਜਿਵੇਂ ਤੇ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ ਜੀ, ਇਹ ਪ੍ਰਭੂ ਦਾ ਆਸ਼ੀਰਵਾਦ ਹੀ ਹੋਵੇ ਤੇ ਫੇਰ ਹੀ ਇਹ ਕੰਮ ਸਿਰੇ ਚੜ੍ਹਦੇ ਹੁੰਦੇ ਨੇ। ਲੋਕ ਹੋਰ ਵੀ ਕੋਈ ਇੱਕ ਵਾਰੀ ਜਾਂਦਾ ਹੋਊਗਾ, ਦੋ ਵਾਰੀ, ਪਿਛਲੇ ਲਗਾਤਾਰ 27 ਸਾਲ ਤੋਂ ਜਿੰਨਾ ਉੱਥੇ ਬਜਟ ਹੈ, ਮੇਰੇ ਖਿਆਲ ਨਾਲ 2-2.5 ਕਰੋੜ ਤੋਂ ਉੱਤੇ ਬਜਟ ਹੈ। ਤੇ ਇੰਨਾ ਸਾਰਾ ਲੋਕਾਂ ਦੇ ਸਹਿਯੋਗ ਦੇ ਨਾਲ, ਆਪਣੇ ਸ਼ਰਧਾਲੂਆਂ ਦੇ ਸਹਿਯੋਗ ਦੇ ਨਾਲ ਉੱਥੇ ਕੰਮ ਕਰਦੇ ਆ। ਪ੍ਰਭੂ ਨੇ ਇਹਨਾਂ ਦੇ ਉੱਪਰ ਆਸ਼ੀਰਵਾਦ ਦਿੱਤਾ ਹੋਇਆ ਇਹਨਾਂ ਨੂੰ।
ਆਸ਼ੀਰਵਾਦ ਹੈ ਉਸ ਪ੍ਰਭੂ ਦਾ, ਮਹਾਦੇਵ ਦਾ ਆਸ਼ੀਰਵਾਦ ਹੈ, ਤਾਂ ਹੀ ਇਹ ਚੀਜ਼ ਪੋਸੀਬਲ ਹੈ। ਨਹੀਂ ਤੇ ਇੱਕ ਆਦਮੀ ਜਾਂ ਕੋਈ ਦੋ ਚਾਰ ਆਦਮੀ 2-2.5 ਕਰੋੜ ਰੁਪਈਆ ਪਲੱਸ ਜਿਹੜੇ ਹੈਗੇ ਆ 2-2.5 ਮਹੀਨੇ ਦਾ ਜਿਹੜਾ ਇਹ ਸਾਰਾ ਕੰਮ ਹੈ, ਇਹਨੂੰ ਕੋਈ ਨਹੀਂ ਦੇ ਸਕਦਾ। ਅੱਜ ਕੱਲ੍ਹ ਦੇ ਜਿਸ ਤਰ੍ਹਾਂ ਦਾ ਮਾਹੌਲ ਹੈ, ਆਪਣੇ ਪਰਿਵਾਰ ਦੇ ਵਿੱਚੋਂ ਨਹੀਂ ਟਾਈਮ ਨਿਕਲਦਾ। ਪ੍ਰਭੂ ਦਾ ਇਹਨਾਂ ਤੇ ਆਸ਼ੀਰਵਾਦ ਹੈ। ਮੈਂ ਫੇਰ ਕਹਾਂਗਾ ਕਿ ਪ੍ਰਭੂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਇਹਨਾਂ ਤੇ ਇਸ ਤਰ੍ਹਾਂ ਹੀ ਹਮੇਸ਼ਾ ਹੀ ਕਿਰਪਾ ਬਣਾਏ ਰੱਖਣ ਔਰ ਇਹ ਇਸ ਤਰ੍ਹਾਂ ਹੀ ਕੰਮ ਕਰਦੇ ਨੇ। ਆਉਣ ਵਾਲੇ 500 ਸਾਲ ਤੱਕ ਇਹ ਸਾਰੀ ਸੰਸਥਾ ਜਿਹੜੇ ਆਪਸ 'ਚ ਰਲ ਕੇ ਇਸ ਤਰ੍ਹਾਂ ਹੀ ਕੰਮ ਕਰਦੇ ਨੇ।
ਬੋਲੇ ਸ਼ੰਕਰ ਭਗਵਾਨ
ਕੀ ਜੈ।
ਹਾਂਜੀ, ਮੇਰਾ ਨਾਮ ਅਮਿਤ ਅਬਰੋਲ ਹੈ ਔਰ ਹਰ ਹਰ ਮਹਾਦੇਵ ਸੇਵਾ ਦਲ ਰਜਿਸਟਰ 37 27ਵਾਂ ਭੰਡਾਰਾ ਜਿਹੜਾ ਸ਼੍ਰੀ ਅਮਰਨਾਥ ਯਾਤਰਾ ਤੇ ਲੱਗਣ ਜਾ ਰਿਹਾ, ਜੋ ਕਿ 3 ਜੁਲਾਈ ਤੋਂ ਜਿਹੜੀ ਅਮਰਨਾਥ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ। ਉਸ ਤੋਂ ਪਹਿਲੇ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਲੰਗਰ ਭੰਡਾਰੇ ਉੱਥੇ ਚੱਲਦੇ ਨੇ, 3 ਮਹੀਨੇ ਤੋਂ ਪਹਿਲੇ ਉਹਦੀ ਤਿਆਰੀ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਸਾਡੇ ਸਰਦਾਰ ਸੁਖਵਿੰਦਰ ਪਿੰਟੂ ਜੀ ਨੇ ਕਿਹਾ ਕਿ ਇਹ ਬਾਬਾ ਜੀ ਦਾ ਆਸ਼ੀਰਵਾਦ ਹੀ ਹੈ ਜਿਹੜਾ ਕੰਮ ਹੋ ਸਕਦਾ। ਬਿਲਕੁਲ ਠੀਕ ਇਹਨਾਂ ਨੇ ਕਿਹਾ, ਕਿਉਂਕਿ ਉਹਨਾਂ ਦੇ ਆਸ਼ੀਰਵਾਦ ਤੋਂ ਬਗੈਰ ਇੱਕ ਘਰ ਚਲਾਉਣਾ ਮੁਸ਼ਕਲ ਹੈ। ਜੇ ਘਰ ਸਾਡਾ ਉਹ ਚਲਾ ਸਕਦੇ ਨੇ ਤੇ ਭੰਡਾਰਾ ਉਹਨਾਂ ਦੀ ਦੇਣ ਨਾਲ ਹੀ ਲੱਗਦਾ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਔਰ ਸਾਡੀ ਟੀਮ ਵੱਲੋਂ ਜੀ ਦੇਖੋ, ਇਸ ਵਾਰ ਹੀ ਸਾਡੇ ਬੁਢਲਾਡੇ ਤੋਂ ਸਾਡੇ ਬੰਟੀ ਜੀ ਆਏ ਨੇ ਔਰ ਅੰਮ੍ਰਿਤਸਰ ਦੀ ਜ਼ਿੰਮੇਵਾਰੀ ਮੇਰੇ ਕੋਲ ਹੈ ਸਾਰੀ ਹਰ ਮਹਾਦੇਵ ਸੇਵਾ ਦਲ ਦੀ, ਜਿਹੜੇ ਭੰਡਾਰਾ ਇਕੱਠਾ ਕਰਨਾ। ਔਰ ਮੇਰੀ ਸਾਰੀ ਟੀਮ ਜਿਹੜੀ ਸਮੁੱਚੀ ਟੀਮ ਨਾਲ ਮੇਰੀ ਖੜੀ ਹੈ, ਇਹਨਾਂ ਦੇ ਨਾਲ ਸਹਿਯੋਗ ਨਾਲ ਹੀ ਇੱਥੇ ਭੰਡਾਰਾ ਇਕੱਠਾ ਕਰਕੇ ਬਾਲਟਾਲ ਭੇਜੀਦਾ। ਬਾਲਟਾਲ ਸਾਡਾ ਬੇਸ ਕੈਂਪ ਹੈ ਔਰ ਗੁਫਾ ਤੇ ਪਹਿਲੀ ਸੀੜੀ ਤੇ, ਜਿੱਥੇ ਮਾਂ ਮਹਾਦੇਵ ਦੀ ਗੁਫਾ ਹੈ, ਉੱਥੇ ਪਹਿਲੀ ਸੀੜੀ ਤੇ ਆਪਣਾ ਇੱਕੋ ਭੰਡਾਰਾ ਲੱਗਦਾ, ਹਰ ਹਰ ਮਹਾਦੇਵ ਸੇਵਾ ਦਲ। ਇਸ ਵਾਰ ਅਸੀਂ ਨਵਾਂ ਸ਼ੈੱਡ ਖਰੀਦਿਆ ਦਿੱਲੀ ਜਾ ਕੇ ਔਰ ਵਾਟਰਪਰੂਫ ਸ਼ੈੱਡ ਲਿੱਤਾ ਕਿ ਜਿੱਥੇ ਭਗਤਾਂ ਨੂੰ ਕੋਈ ਦਿੱਕਤ ਨਾ ਆਵੇ ਔਰ ਭਗਤਾਂ ਦੀ ਪੂਰੀ ਸੇਵਾ ਲਈ ਆਪਾਂ ਸਾਡੇ ਸੇਵਾਦਾਰ ਹਮੇਸ਼ਾ ਤਤਪਰ ਰਹਿੰਦੇ ਨੇ। ਕਿਉਂਕਿ ਮੈਨੂੰ ਯਾਦ ਹੈ ਮੈਨੂੰ ਸਨ 2000 ਦੇ ਵਿੱਚ ਪਹਿਲਗਾਮ ਦੇ ਵਿੱਚ ਮੈਂ ਉਦੋਂ ਵੀ ਉਸ ਟਾਈਮ ਤੇ ਉੱਥੇ ਸੀਗਾ, ਕਿਉਂਕਿ ਮੈਨੂੰ ਜਾਂਦੇ ਨੂੰ 25 ਸਾਲ ਹੋ ਚੁੱਕੇ ਨੇ। ਸਨ 2000 'ਚ ਜਿਸ ਤਰ੍ਹਾਂ ਹੁਣ ਭਾਜੀ ਨੇ ਕਿਹਾ ਕਿ ਜੋ ਮਾਹੌਲ ਬਣਿਆ ਪਹਿਲਗਾਮ ਦੇ ਵਿੱਚ, ਚਲੋ ਮੈਂ ਗੱਲ ਕਰਨਾ ਨਹੀਂ ਚਾਹੁੰਦਾ, ਲੇਕਿਨ ਸਾਡੀ ਭਾਵਨਾ ਵਾ, ਸਨ 2000 ਦੇ ਵਿੱਚ ਵੀ ਸਾਡਾ ਲੰਗਰ ਉੱਥੇ ਸੀ ਨਨਵਾਲ, ਔਰ ਤਿੰਨ ਬੰਦੇ ਇੱਦਾਂ ਹੀ ਆਰਮੀ ਦੀ ਵਰਦੀ ਪਾ ਕੇ ਆਏ ਸੀ। ਸਾਡੇ ਯਾਤਰੀ 4:15 ਵਜੇ ਮੈਂ ਉੱਥੇ ਸੀ, 4:15 ਨਿੱਤੇ ਸੁੱਤੇ ਪਏ ਯਾਤਰੀਆਂ ਤੇ ਇਹਨਾਂ ਨੇ ਗੋਲੀਆਂ ਵਰਸਾਈਆਂ ਸੀ। 138 40 ਯਾਤਰੀ ਨਾਲ ਸੁੱਤੇ ਪਏ ਮਾਰੇ ਸੀ, ਮੈਨੂੰ ਹਜੇ ਤੱਕ ਯਾਦ ਹੈ। ਪਰ ਫਿਰ ਵੀ ਜਿਹੜਾ ਭਗਤਾਂ ਦਾ ਜੋਸ਼ ਨਹੀਂ ਖਤਮ ਹੋਇਆ, ਸੰਸਾਰ ਹੈ, ਲੇਕਿਨ ਬਹੁਤ ਮਾੜੀ ਘਟਨਾ ਸੀ। 2000 ਤੋਂ ਬਾਅਦ ਇਹ ਘਟਨਾ ਮੈਨੂੰ ਯਾਦ ਆਈ ਨੇ। ਲੇਕਿਨ ਬਾਬਾ ਜੀ ਅੱਗੇ ਅਰਦਾਸ ਕਰਦਾ, ਜਿਹੜੀ ਸਾਡੇ ਨਾਲ ਸ਼ਰਧਾਂਜਲੀ ਦਿੰਦੇ ਆਪਾਂ ਉਹ ਪਰਿਵਾਰਾਂ ਨੂੰ ਜਿਨ੍ਹਾਂ ਦੀ ਉੱਥੇ ਨਜਾਇਜ਼ ਹੱਤਿਆ ਕੀਤੀ ਗਈ ਹੈ। ਬਸ ਇੰਨਾ ਹੀ ਕਹਿਣਾ ਚਾਹੁੰਦਾ, ਭਗਤ ਸਾਰੇ ਉੱਥੇ ਆਓ, ਅਸੀਂ ਸੇਵਾਦਾਰ ਉੱਥੇ 2-2 ਮਹੀਨੇ ਘਰ ਬਾਰ ਛੱਡ ਕੇ ਉੱਥੇ ਬੈਠੇ ਹਾਂ। ਬਾਬਾ ਜੀ ਦੀ ਕਿਰਪਾ ਨਾਲ, ਬਾਬਾ ਜੀ ਦੇ ਹੀ ਪੁਜਾਰੀ ਹੈ ਜਾਂ ਜੋ ਲਗਾ ਲਓ ਜਾਂ ਉਹਨਾਂ ਦੀ ਫੌਜ ਹੈ ਕਿ ਤੁਹਾਨੂੰ ਕੋਈ ਕਮੀ ਨਹੀਂ ਆਉਣ ਦੇਵਾਂਗੇ। ਸਰਕਾਰ ਨੇ ਜੋ ਕਰਨਾ, ਉਹ ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਹੀ ਕਰਨਾ, ਚਿੜੀ ਨਹੀਂ ਫੜਕਣ ਦੇਣੀ। ਲੇਕਿਨ ਜਿਹੜੀ ਸਾਡੇ ਸ਼ਿਵ ਭਗਤਾਂ ਦੀ ਟੀਮ ਲੰਗਰ ਲਾ ਕੇ ਬੈਠੀ ਹੈ, ਤੁਹਾਨੂੰ ਕਿਸੇ ਲਖਨਪੁਰ ਤੋਂ ਲੈ ਕੇ ਗੁਫਾ ਤੱਕ ਲੰਗਰ ਭੰਡਾਰੇ ਲੱਗੇ ਨੇ, ਤੁਹਾਨੂੰ ਕਿਸੇ ਖਾਣ ਪੀਣ ਦੀ ਕੋਈ ਚੀਜ਼ ਦੀ ਕਮੀ ਨਹੀਂ ਰਹੇਗੀ, ਰਹਿਣ ਦੀ ਕੋਈ ਕਮੀ ਨਹੀਂ ਰਹੇਗੀ, ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ।
ਕਿੰਨੇ ਕਿੰਨੇ ਮੈਂਬਰਾਂ ਦੀ ਕਮੇਟੀ?
ਦੇਖੋ ਜੀ, ਅੰਮ੍ਰਿਤਸਰ 'ਚ ਸਾਡੀ ਜਿਹੜੀ ਹੈ 11 ਮੈਂਬਰ ਕਮੇਟੀ ਹੈ, ਜਿਹਦੇ 'ਚ ਸਾਡੇ ਮਨੀਸ਼ ਮਹਾਜਨ ਜੀ ਹੈ, ਸੁਰੇਸ਼ ਮਹਾਜਨ ਜੀ ਹੈ, ਗੋਬਿੰਦ ਸ਼ਰਮਾ ਜੀ ਹੈ, ਰਾਹੁਲ ਸ਼ਰਮਾ ਜੀ ਹੈ, ਵਿਸ਼ਾਲ ਸ਼ਰਮਾ ਜੀ ਹੈ, ਸਾਡੇ ਨਾਲ ਸਾਡੇ ਸੁਧੀਰ ਰਾਜਾ ਜੀ ਹੈ ਔਰ ਸਾਡੀ ਉਹ ਟੀਮ ਵੀ ਸਾਰੀ ਪੂਰੀ 11 ਮੈਂਬਰ ਕਮੇਟੀ ਹੈ। ਜਿਹੜੀ ਸਾਡੀ ਬੁਢਲਾਡਾ ਮੇਨ ਸ਼ਾਖਾ ਹੈ, ਅਸੀਂ ਅੰਮ੍ਰਿਤਸਰ ਹੈ, ਬੁਢਲਾਡਾ ਜਿਹੜੀ ਸਾਡੀ ਮੇਨ ਹੈਗੀ ਹੈ, ਜਿਹੜਾ ਹੈੱਡ ਆਫਿਸ ਹੈ, ਉਹਦੀ ਪੂਰੇ ਹਿੰਦੁਸਤਾਨ 'ਚ ਬ੍ਰਾਂਚ ਹੈ। ਅਲੱਗ-ਅਲੱਗ ਜਗ੍ਹਾ ਤੋਂ ਰਾਸ਼ਨ ਇਕੱਠਾ ਹੋ ਕੇ ਲੰਗਰ ਲੱਗਦਾ ਹੈ, ਕਿਉਂਕਿ ਇਹ ਇਕੱਲੇ ਦਾ ਕੰਮ ਨਹੀਂ ਹੈ। ਭਗਤਾਂ ਨੂੰ ਮੈਸੇਜ ਇਹੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ। ਸਰਕਾਰ ਪੂਰੇ ਪ੍ਰਬੰਧ ਕੀਤੇ ਨੇ। ਪਹਿਲੇ ਦੀ ਤਰ੍ਹਾਂ ਜਿਸ ਤਰ੍ਹਾਂ ਯਾਤਰਾ ਚੱਲਦੀ, ਉਤਨਾ ਹੀ ਯਾਤਰਾ ਵਧੀਆ ਚੱਲੇਗੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਲੰਗਰਾਂ ਵੱਲੋਂ ਕੋਈ ਕਮੀ ਨਹੀਂ ਹੈ, ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ। ਆਪਣੀ ਫੌਜ ਸਾਰੀ ਬਣ ਕੇ ਆਓ, 3 ਜੁਲਾਈ ਨੂੰ ਉੱਥੇ ਬਾਬੇ ਦੇ ਦਰਸ਼ਨ ਕਰੋ।
ਮੇਰਾ ਬੰਟੀ ਸ਼ਰਮਾ ਨਾਮ ਜੀ। ਜੈ ਸ਼ੰਕਰ ਕੀ ਜੀ, ਜੈ ਭੋਲੇਨਾਥ। ਮੈਂ ਬੁਢਲਾਡਾ ਤੋਂ ਜੀ, ਹਰ ਹਰ ਮਹਾਦੇਵ ਸੇਵਾ ਦਲ ਰਜਿਸਟਰ ਨੰਬਰ 37 ਤੋਂ। ਸਾਡੇ ਵੀਰ ਮਿੱਤ ਜੀ, ਮਨੀਸ਼ ਜੀ, ਅੰਮ੍ਰਿਤਸਰ ਬ੍ਰਾਂਚ, ਜੋ ਕਿ ਬੜੀ ਸੇਵਾ ਕਰਦੇ ਨੇ। ਆਏ ਸਾਲ ਸਾਨੂੰ ਸਮੱਗਰੀ ਤਿਲ ਫੁੱਲ ਨਾਲ ਇਕੱਠੀ ਕਰਕੇ ਜੀ ਜੋ ਸਾਨੂੰ ਬੁਢਲਾਡੇ ਪਹੁੰਚਾਉਂਦੇ ਨੇ, ਅਸੀਂ ਇਹਨਾਂ ਦਾ ਬੜਾ ਦਿਲੋਂ ਧੰਨਵਾਦ ਕਰਦੇ ਹਾਂ। ਜੈ ਸ਼ੰਕਰ ਕੀ।
ਕਿੰਨੇ?
27 ਸਾਲ ਜੀ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰਹਿਣਗੇ?
ਬਿਲਕੁਲ ਜੀ।
ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਭਗਤਾਂ ਨੂੰ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਵੀ ਡਰਨ ਦੀ ਜ਼ਰੂਰਤ ਨਹੀਂ। ਇਹ ਭੋਲੇ ਦਾ ਯਾਤਰਾ ਹੈ ਜੀ, ਇਹਨੇ ਹੋ ਕੇ ਰਹਿਣੀ ਹੈ। ਇਹ ਅੰਗਰੇਜ਼ਾਂ ਵੇਲੇ ਨਹੀਂ ਬੰਦ ਹੋਈ, ਇਹਨੇ ਹੁਣ ਕੀ ਬੰਦ ਹੋਣਾ। ਬਿਲਕੁਲ ਡਰਨ ਦੀ ਲੋੜ ਨਹੀਂ, ਹੁੰਮ ਹੁਮਾ ਕੇ ਆਓ। ਭੋਲੇ ਸ਼ੰਕਰ ਭਗਵਾਨ ਕੀ ਜੈ।